ਜਿੱਥੇ ਪੁੱਤ ਦੇ ਵੱਲੋਂ ਪਿਓ ਦਾ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦਾ ਹੁਣ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਪੁੱਤ ਨੇ ਪਹਿਲਾਂ ਪਿਓ ਨੂੰ ਗੋਲੀ ਮਾਰੀ, ਫਿਰ ਖੁਦ ਤੇ ਵੀ ਗੋਲੀ ਚਲਾਈ। ਵਿਦੇਸ਼ ਜਾਣ ਨੂੰ ਲੈ ਕੇ ਪੂਰਾ ਵਿਵਾਦ ਹੋਇਆ ਸੀ। ਪੁੱਤਰ ਅਤੇ ਪਿਤਾ ਦੇ ਵਿਚਾਲੇ ਆਪਸੀ ਵਿਵਾਦ ਚੱਲ ਰਿਹਾ ਸੀ। ਵਿਦੇਸ਼ ਜਾਣ ਨੂੰ ਲੈ ਕੇ ਹੀ ਜ਼ਰਾ ਜਿਹੜਾ ਵਿਵਾਦ ਹੋਇਆ, ਜਿਸ ਤੋਂ ਬਾਅਦ ਇੱਕ ਪੁੱਤ ਨੇ ਆਪਣੇ ਪਿਓ ਦੇ ਗੋਲੀ ਮਾਰ ਦਿੱਤੀ। ਮੌਕੇ ਤੇ ਉਸ ਦੀ ਮੌਤ ਹੋ ਗਈ। ਪੁੱਤਰ ਦੀ ਹਾਲਤ ਗੰਭੀਰ ਬਣੀ ਹੋਈ ਹੈ, ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਹੈ। ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਭਰਤ ਸ਼ਰਮਾ ਸਾਡੇ ਨਾਲ ਅੰਮ੍ਰਿਤਸਰ ਤੋਂ ਲਾਈਵ ਜੁੜ ਚੁੱਕੇ ਨੇ, ਅੰਮ੍ਰਿਤਸਰ ਉਹਨਾਂ ਦਾ ਰੁਖ ਕਰਾਂਗੇ। ਤਾਂ ਭਰਤ, ਕੀ ਕੁਝ ਅਪਡੇਟ ਹੈ? ਦੇਖੋ, ਬੇਹੱਦ ਹੀ ਮੰਦਭਾਗੀ ਖਬਰ ਹੈ, ਕਿਉਂਕਿ ਇੱਕ ਪਿਓ ਦੇ ਵੱਲੋਂ ਇੱਕ ਪੁੱਤ ਨੇ ਪਿਓ ਦਾ ਕਤਲ ਕੀਤਾ ਹੈ। ਭਰਤ, ਕੀ ਆਵਾਜ਼ ਸੁਣ ਪਾ ਰਹੇ ਹੋ?
ਬਿਲਕੁਲ, ਤੁਹਾਨੂੰ ਦੱਸਦੇ ਕਿ ਅੰਮ੍ਰਿਤਸਰ ਦੇ ਥਾਣਾ ਕਮ ਹੈਲੋ।
ਭਰਤ, ਕੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ?
ਜੀ ਹਾਂ, ਬਿਲਕੁਲ ਮੈਂ ਤੁਹਾਨੂੰ ਸੁਣ ਪਾ ਰਿਹਾ। ਤੁਹਾਨੂੰ ਦੱਸਦੇ ਕਿ ਅੰਮ੍ਰਿਤਸਰ ਦੇ ਥਾਣਾ ਕੰਬੋਹ ਦੇ ਪਿੰਡ ਜਿਹੜਾ ਵਾ ਨੰਗਲੀ ਪੱਠਾ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ ਵਾ।
ਜੀ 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 ਜੀ
ਇੱਕ ਪੁੱਤ ਦੇ ਵੱਲੋਂ ਪਿਓ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਨੰਗਲੀ ਪੱਠਾ ਦੇ ਪਿੰਡ ਸ਼ਮਸ਼ਾਨ ਘਾਟ ਦੇ ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਹੇ, ਜਿੱਥੇ ਇੱਕ ਪੁੱਤਰ ਦੇ ਵੱਲੋਂ ਇੱਕ ਪਿਓ ਦਾ ਜਿਹੜਾ ਕਤਲ ਕਰ ਦਿੱਤਾ।
ਜੀ
ਤੁਹਾਨੂੰ ਦੱਸਦੇ ਕਿ ਤਿੰਨ ਗੋਲੀਆਂ ਜਿਹੜੀਆਂ ਚਲਾਈਆਂ ਜਾਂਦੀਆਂ ਪਿਓ ਦੇ ਉੱਤੇ, ਉਸ ਤੋਂ ਬਾਅਦ ਪਿਓ ਦੀ ਜਿਹੜੀ ਹੈ ਉਹ ਮੌਕੇ ਤੇ ਹੀ ਮੌਤ ਹੋ ਜਾਂਦੀ ਤੇ ਉਸ ਤੋਂ ਬਾਅਦ ਪੁੱਤਰ ਨੇ ਆਪਣੇ ਵੀ ਜਿਹੜੀ ਹੈ ਗੋਲੀ ਮਾਰ ਦਿੱਤੀ ਜਾਂਦੀ। ਇਸ ਤੋਂ ਬਾਅਦ ਪੁੱਤਰ ਜਿਹੜਾ ਕਾਫੀ ਸੀਰੀਅਸ ਹੈ ਤੇ ਉਸ ਦਾ ਜਿਹੜਾ ਇਲਾਜ ਨਿੱਜੀ ਹਸਪਤਾਲ ਵਿੱਚ ਚੱਲ ਰਿਹਾ। ਫਿਲਹਾਲ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਨੰਗਲੀ ਪੱਠਾ ਦੇ ਸ਼ਮਸ਼ਾਨ ਘਾਟ, ਜਿੱਥੇ ਜਿਹੜਾ ਮ੍ਰਿਤਕ ਹੈ ਪਿਓ, ਜਿਸ ਦੀ ਉਮਰ ਪੰਤਾਲੀ ਛਿਆਲੀ ਸਾਲ ਸੀ, ਉਸ ਦਾ ਜਿਹੜਾ ਉਹ ਅੰਤਿਮ ਸੰਸਕਾਰ ਕੀਤਾ ਜਾ ਰਿਹਾ, ਜਿਸ ਵਿੱਚ ਸਾਰੇ ਪਿੰਡ ਵਾਲੇ ਮੌਜੂਦ ਹੈਗੇ। ਤੁਹਾਨੂੰ ਦੱਸੀ ਕਾਰਨ ਕੀ ਸੀਗਾ, ਵਿਦੇਸ਼ ਜਾਣ ਨੂੰ ਲੈ ਕੇ ਅਕਸਰ ਹੀ ਪਿਓ ਪੁੱਤਰ ਦੀ ਜਿਹੜਾ ਆਪਸੀ ਕਲੇਸ਼ ਰਹਿੰਦਾ ਸੀਗਾ, ਜਿਸ ਤੋਂ ਬਾਅਦ ਜਿਹੜਾ ਮਾਹੌਲ ਤਣਾਅਪੂਰਨ ਹੋ ਗਿਆ ਸੀਗਾ ਦੇਰ ਰਾਤ, ਤੇ ਤਦ ਇੱਕ ਖੌਫਨਾਕ ਕਦਮ ਜਿਹੜਾ ਚੱਕਿਆ ਗਿਆ ਸੀਗਾ ਪੁੱਤ ਦੇ ਵੱਲੋਂ।
ਜੀ
ਪੁੱਤ ਦੇ ਵੱਲੋਂ ਹੀ ਜਿਹੜਾ ਆਪਣੇ ਪਿਓ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ। ਇਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਹੈਗਾ। ਫਿਲਹਾਲ ਤੁਹਾਨੂੰ ਦੱਸ ਕਿ ਥਾਣਾ ਕੰਬੋਹ ਦੀ ਪੁਲਿਸ ਦੇ ਵੱਲੋਂ ਜ਼ਰੂਰ ਕਿਤੇ ਨਾ ਕਿਤੇ ਮਾਮਲਾ ਸੰਗਿਆਨ ਤੇ ਲਿੱਤਾ ਗਿਆ ਤਾਂ ਉਹਨਾਂ ਵੱਲੋਂ ਜਿਹੜੀ ਆ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈਗੀ ਹੈ। ਫਿਲਹਾਲ ਤੁਹਾਨੂੰ ਅਸੀਂ ਤਾਜ਼ਾ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਨੰਗਲੀ ਪੱਠਾ ਦੇ ਸ਼ਮਸ਼ਾਨ ਘਾਟ, ਜਿੱਥੇ ਜਿਹੜਾ ਮ੍ਰਿਤਕ ਹੈ ਪੰਤਾਲੀ ਸਾਲ ਜਿਸ ਦੀ ਉਮਰ ਆ ਪਿਓ, ਉਸ ਦਾ ਜਿਹੜਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾ ਰਿਹਾ ਤੇ ਪੂਰੇ ਪਿੰਡ ਦੇ ਵਿੱਚ ਜਿਹੜੀ ਆ ਉਹ ਸ਼ੋਕ ਦੀ ਲਹਿਰ ਹੈਗੀ ਆ, ਕਿਉਂਕਿ ਕਦੇ ਵੀ ਅਕਸਰ ਹੀ ਜਿਹੜਾ ਪੰਜਾਬ ਦਾ ਨੌਜਵਾਨ ਹੈ ਲਗਾਤਾਰ ਵਿਦੇਸ਼ਾਂ ਦਾ ਰੁਖ ਜ਼ਰੂਰ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਪਰ ਇੰਨਾ ਵੱਡਾ ਜਿਹੜਾ ਕਦਮ ਨੌਜਵਾਨ ਵੱਲੋਂ ਚੱਕਿਆ ਗਿਆ ਵਾ, ਵਿਦੇਸ਼ ਜਾਣ ਦੇ ਚੱਕਰ ਦੇ ਵਿੱਚ ਆਪਣੇ ਹੀ ਪਿਓ ਦਾ ਜਿਹੜਾ ਉਸ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ।
ਜੀ
ਇਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਜਿਹੜੀ ਆ ਉਹ ਸ਼ੋਕ ਦੀ ਲਹਿਰ ਹੈਗੀ। ਲਗਾਤਾਰ ਜਿਹੜਾ ਮੇਰੇ ਕੈਮਰਾਮੈਨ ਤੁਹਾਨੂੰ ਤਸਵੀਰਾਂ ਲਗਾਤਾਰ ਵਿਖਾ ਰਿਹਾ ਸ਼ਮਸ਼ਾਨ ਘਾਟ ਦੇ, ਜਿੱਥੇ ਜਿਹੜਾ ਮ੍ਰਿਤਕ ਪਿਓ ਸੀਗਾ ਜਿਸ ਦੀ ਉਮਰ ਪੰਤਾਲੀ ਤੋਂ ਛਿਆਲੀ ਸਾਲ ਦੱਸੀ ਜਾ ਰਹੀ ਆ, ਉਸ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਤੇ ਪੁੱਤਰ ਦੀ ਉਮਰ ਜਿਹੜੀ ਦੱਸੀ ਜਾ ਰਹੀ ਹੈ ਉਹ ਸੋਲਾਂ ਤੋਂ ਸਤਾਰਾਂ ਸਾਲ ਦੱਸੀ ਜਾ ਰਹੀ ਹੈ, ਜੋ ਕਿ ਉਸਨੇ ਕੁਝ ਸਮਾਂ ਪਹਿਲਾਂ ਹੀ ਪਲੱਸ ਟੂ ਪਾਸ ਕੀਤੀ ਸੀ।
ਜੀ
ਤੇ ਦੇਰ ਰਾਤ ਜਦੋਂ ਆਪਸੀ ਵਿੱਚ ਬਹਿਸ ਹੋ ਰਹੀ ਸੀ ਪਿਓ ਪੁੱਤ ਦੇ ਵਿੱਚ, ਉਸ ਤੋਂ ਬਾਅਦ ਹੀ ਪੁੱਤ ਦੇ ਵੱਲੋਂ ਜਿਹੜਾ ਕਿਤੇ ਨਾ ਕਿਤੇ ਇੱਕ ਵੱਡਾ ਖੌਫਨਾਕ ਕਦਮ ਜਿਹੜਾ ਚੱਕਿਆ ਗਿਆ ਸੀਗਾ। ਪੁਲਿਸ ਵੱਲੋਂ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਜਿਹੜਾ ਹਥਿਆਰ ਸੀਗਾ ਉਹ ਲਾਇਸੈਂਸੀ ਸੀਗਾ ਕਿ ਨਹੀਂ ਸੀਗਾ, ਉਸ ਦੀ ਵੀ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ।
ਜੀ
ਪਰ ਤੁਹਾਨੂੰ ਦੱਸਦੇ ਕਿ ਪੁੱਤਰ ਦਾ ਜਿਹੜਾ ਇਲਾਜ ਹੈ ਉਹ ਨਿੱਜੀ ਹਸਪਤਾਲ ਵਿੱਚ ਚੱਲ ਰਿਹਾ ਤੇ ਉਹ ਕਾਫੀ ਜਿਹੜੀ ਉਸਦੀ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ।
ਭਰਤ, ਪਰਿਵਾਰ ਦੇ ਵਿੱਚ ਹੋਰ ਕੌਣ-ਕੌਣ ਹੈ?
ਜੀ
ਪਿਓ ਦਾ ਕਤਲ ਕਰ ਦਿੱਤਾ ਪੁੱਤ ਨੇ, ਤਾਂ ਪਰਿਵਾਰ ਦੇ ਵਿੱਚ ਹੋਰ ਕਿਹੜੇ-ਕਿਹੜੇ ਮੈਂਬਰ ਨੇ?
ਹਾਂ ਬਿਲਕੁਲ, ਤੁਹਾਨੂੰ ਦੱਸਦੇ ਕਿ ਫਿਲਹਾਲ ਜ਼ਰੂਰ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਵੀ ਕੀਤੀ ਪਰਿਵਾਰਿਕ ਮੈਂਬਰ ਨਾਲ, ਪਰ ਪਰਿਵਾਰਿਕ ਮੈਂਬਰ ਦੀ ਹਜੇ ਸਥਿਤੀ ਨਹੀਂ ਹੈ ਕੁਛ ਵੀ ਬੋਲਣ ਦੀ। ਜੋ ਫਿਲਹਾਲ ਜੋ ਜਾਣਕਾਰੀ ਮਿਲ ਪਾ ਰਹੀ ਹੈ, ਪਿਓ ਦੇ ਘਰ ਦੇ ਵਿੱਚ ਜਿਹੜਾ ਮੁੰਡੇ ਦੀ ਮਾਂ ਵੀ ਹੈ ਤੇ ਉਸਦਾ ਇੱਕ ਹੋਰ ਵੀ ਭਰਾ ਹੈਗਾ, ਜੋ ਸਾਨੂੰ ਦਸ ਸੂਤਰਾਂ ਤੋਂ ਜੋ ਪਤਾ ਲੱਗ ਪਾਇਆ, ਕਿਉਂਕਿ ਪਰਿਵਾਰਿਕ ਮੈਂਬਰ ਦਾ ਹਜੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਪਾਇਆ। ਪਰ ਫਿਰ ਵੀ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਅੰਮ੍ਰਿਤਸਰ ਦੇ ਪਿੰਡ ਨਗਲੀ ਭੱਠਾ, ਕਿਉਂਕਿ ਨਗਲੀ ਭੱਠਾ ਦੇ
ਭਰਤ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ।